ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਲਗਾਤਾਰ ਉਸ ਦੀਆਂ ਨਾਪਾਕ ਹਰਕਤਾਂ ਸਰਹੱਦ ਪਾਰ ਤੋਂ ਜਾਰੀ ਨੇ। ਹੁਣ ਹੁਸੈਨੀਵਾਲਾ ਦੇ ਵਿੱਚ ਇੱਕ ਉੱਡਦਾ ਹੋਇਆ ਗੁਬਾਰਾ ਆਇਆ ਹੈ, ਜਿਸ ਨੂੰ ਲੈ ਕੇ ਉੱਥੇ ਹੜਕੰਪ ਮਚ ਜਾਂਦਾ ਹੈ ਔਰ ਬਾਅਦ ਦੇ ਵਿੱਚ ਕਾਫੀ ਦੇਰ ਤੱਕ ਇਹ ਗੁਬਾਰਾ ਭਾਰਤੀ ਹਵਾਈ ਸੀਮਾ ਦੇ ਵਿੱਚ ਉਡਾਨ ਭਰਦਾ ਹੈ ਔਰ ਉਸ ਤੋਂ ਬਾਅਦ ਵਾਪਸ ਚਲਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰੀਕੇ ਦੇ ਨਾਲ ਉੱਡਦਾ ਹੋਇਆ ਇਹ ਸ਼ੱਕੀ ਗੁਬਾਰਾ ਆਉਂਦਾ ਹੈ। ਹਰੇ ਰੰਗ ਦਾ ਇਹ ਗੁਬਾਰਾ ਕਾਫੀ ਦੇਰ ਤੱਕ ਆਸਮਾਨ ਦੇ ਵਿੱਚ ਰਹਿੰਦਾ ਹੈ ਔਰ ਉੱਥੇ ਉੱਡਦਾ ਹੋਇਆ ਨਜ਼ਰ ਆਉਂਦਾ ਹੈ ਔਰ ਬਾਅਦ ਦੇ ਵਿੱਚ ਉੱਥੋਂ ਵਾਪਸ ਚਲਾ ਜਾਂਦਾ। ਹੁਸੈਨੀਵਾਲਾ ਦੀਆਂ ਇਹ ਤਸਵੀਰਾਂ, ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਵਿੱਚ ਇਹ ਜੋ ਗੁਬਾਰਾ ਹੈ ਉੱਡਦਾ ਹੋਇਆ ਭਾਰਤੀ ਹਵਾਈ ਸੀਮਾ ਦੇ ਵਿੱਚ ਐਂਟਰੀ ਲੈਂਦਾ ਔਰ ਕਾਫੀ ਸਮੇਂ ਤੱਕ ਆਸਮਾਨ ਦੇ ਵਿੱਚ ਉੱਡਦਾ ਹੋਇਆ ਨਜ਼ਰ ਆਉਂਦਾ, ਜਿਸ ਤੋਂ ਬਾਅਦ ਉੱਥੋਂ ਵਾਪਸ ਚਲਾ ਜਾਂਦਾ। ਲਗਾਤਾਰ ਪਾਕਿਸਤਾਨ ਦੇ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਜੰਗਬੰਦੀ ਦਾ ਐਲਾਨ ਦੋਹਾਂ ਦੇਸ਼ਾਂ ਵਿਚਾਲੇ ਹੋ ਚੁੱਕਾ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਵਿਚੋਲਗੀ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਾਲੇ ਜੰਗਬੰਦੀ ਹੋ ਜਾਂਦੀ ਹੈ, ਜੰਗਬੰਦੀ ਦਾ ਐਲਾਨ ਕੀਤਾ ਜਾਂਦਾ ਔਰ ਉਸ ਤੋਂ ਬਾਅਦ ਫਿਰ ਵੀ ਪਾਕਿਸਤਾਨ ਦੇ ਵੱਲੋਂ ਕਈ ਵਾਰ ਗੋਲੀਬਾਰੀ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਔਰ ਉਹਨਾਂ ਦੇ ਵੱਲੋਂ ਡਰੋਨ ਵੀ ਸ਼ੱਕੀ ਭੇਜੇ ਗਏ। ਔਰ ਇਹ ਤਸਵੀਰਾਂ ਅੱਜ ਦੀਆਂ ਨੇ, ਜਿੱਥੇ ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਵਿੱਚ ਇੱਕ ਉੱਡਦਾ ਹੋਇਆ ਸ਼ੱਕੀ ਗੁਬਾਰਾ ਆਇਆ, ਜਿਸ ਨੂੰ ਦੇਖ ਕੇ ਹੜਕੰਪ ਮਚ ਜਾਂਦਾ ਹੈ ਔਰ ਕਾਫੀ ਸਮੇਂ ਤੱਕ ਇਹ ਭਾਰਤੀ ਆਸਮਾਨ ਦੇ ਵਿੱਚ ਉਡਾਨ ਭਰਦਾ ਹੈ ਔਰ ਉਸ ਤੋਂ ਬਾਅਦ ਇਹ ਵਾਪਸ ਪਾਕਿਸਤਾਨ ਦੀ ਸੀਮਾ ਦੇ ਵਿੱਚ ਦਾਖਲ ਹੋ ਜਾਂਦਾ ਹੈ, ਕਿਉਂਕਿ ਇਸ ਤਰੀਕੇ ਨਾਲ ਪਹਿਲਾਂ ਵੀ ਕਾਫੀ ਡਰੋਨ ਪਾਕਿਸਤਾਨ ਵੱਲੋਂ ਆਉਂਦੇ ਰਹੇ ਨੇ ਔਰ ਇਹ ਸ਼ੱਕੀ ਗੁਬਾਰੇ ਪਾਕਿਸਤਾਨ ਦੇ ਵੱਲੋਂ ਆਉਂਦੇ ਰਹੇ ਨੇ। ਕਈ ਵਾਰ ਲੱਗਦਾ ਰਿਹਾ ਕਿ ਇਹ ਜਾਸੂਸੀ ਦੇ ਤਰੀਕੇ ਦੇ ਨਾਲ ਇਹ ਗੁਬਾਰੇ, ਡਰੋਨ ਜਾਂ ਫਿਰ ਕਬੂਤਰ ਭੇਜੇ ਜਾਂਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਪਾਕਿਸਤਾਨੀ ਸਿੰਮਾਂ ਵੀ ਮਿਲਦੀਆਂ ਰਹੀਆਂ ਨੇ। ਔਰ ਹੁਣ ਇਹ ਅੱਜ ਦੀਆਂ ਤਸਵੀਰਾਂ ਇਸ ਕਰਕੇ ਖਾਸ ਹੋ ਜਾਂਦੀਆਂ ਨੇ ਕਿਉਂਕਿ ਭਾਰਤ ਅਤੇ ਪਾਕਿਸਤਾਨ ਵਿਚਾਲੇ ਜੋ ਤਣਾਅ ਜਾਰੀ ਸੀ, ਦੋਹਾਂ ਦੇਸ਼ਾਂ ਦੇ ਵਿਚਾਲੇ ਜੋ ਹਾਲਾਤ ਹੋ ਗਏ ਸੀ ਜੰਗ ਵਾਲੇ ਹਾਲਾਤ, ਤਾਂ ਉਸ ਤੋਂ ਬਾਅਦ ਜਦੋਂ ਵੀ ਪਾਕਿਸਤਾਨ ਵੱਲੋਂ ਕੋਈ ਵੀ ਚੀਜ਼ ਭਾਰਤੀ ਹਵਾਈ ਸੀਮਾ ਦੇ ਵਿੱਚ ਐਂਟਰੀ ਕਰਦੀ ਹੈ ਤਾਂ ਸਵਾਲ ਖੜੇ ਹੋ ਜਾਂਦੇ ਨੇ, ਕਿਉਂਕਿ ਜੰਗਬੰਦੀ ਦਾ ਐਲਾਨ ਕੀਤਾ ਹੋਇਆ ਹੈ ਦੋਹਾਂ ਦੇਸ਼ਾਂ ਦੇ ਵੱਲੋਂ ਔਰ ਦੋਹਾਂ ਦੇਸ਼ਾਂ ਦੇ ਵੱਲੋਂ ਇੱਕ ਦੂਸਰੇ ਦੀ ਏਅਰ ਸਪੇਸ ਵੀ ਇੱਕ ਦੂਸਰੇ ਲਈ ਬੰਦ ਕੀਤੀ ਹੋਈ ਹੈ। ਨਾ ਕੋਈ ਭਾਰਤੀ ਜਹਾਜ਼ ਪਾਕਿਸਤਾਨ ਦੀ ਹਵਾਈ ਸੀਮਾ ਦੇ ਵਿੱਚ ਦਾਖਲ ਹੋ ਸਕਦਾ ਹੈ ਤੇ ਨਾ ਹੀ ਕੋਈ ਪਾਕਿਸਤਾਨੀ ਹਵਾਈ ਜਹਾਜ਼ ਭਾਰਤੀ ਹਵਾਈ ਸੀਮਾ ਦੇ ਵਿੱਚ ਦਾਖਲ ਹੋ ਸਕਦਾ ਹੈ। ਇਸ ਦੇ ਵਿੱਚ ਜਦੋਂ ਇਸ ਤਰੀਕੇ ਦੇ ਨਾਲ ਗੁਬਾਰਾ ਭਾਰਤੀ ਹਵਾਈ ਸੀਮਾ ਦੇ ਵਿੱਚ ਦਾਖਲ ਹੋਇਆ ਤਾਂ ਸਵਾਲ ਜ਼ਰੂਰ ਖੜੇ ਹੋ ਗਏ ਕਿ ਆਖਿਰ ਇਹ ਕਿਸ ਤਰੀਕੇ ਦੇ ਨਾਲ ਇੱਧਰ ਦਾਖਲ ਹੋ ਜਾਂਦਾ ਹੈ। ਹਾਲਾਂਕਿ ਕਾਰਨ ਨਹੀਂ ਪਤਾ ਲੱਗ ਸਕਦੇ, ਹੋ ਸਕਦਾ ਹੈ ਕਿ ਗੁਬਾਰਾ ਉਡਾਇਆ ਗਿਆ ਹੋਵੇ ਉਧਰੋਂ ਔਰ ਇੱਧਰ ਦਾਖਲ ਹੋ ਗਿਆ, ਪਰ ਇਹ ਵਾਪਸ ਵੀ ਚਲਾ ਜਾਂਦਾ ਹੈ। ਇਸ ਨੂੰ ਲੈ ਕੇ ਜ਼ਰੂਰ ਸਵਾਲ ਖੜੇ ਹੁੰਦੇ ਨੇ ਕਿਉਂਕਿ ਕਾਫੀ ਸਮਾਂ ਭਾਰਤੀ ਹਵਾਈ ਸੀਮਾ ਦੇ ਵਿੱਚ ਇਹ ਦਾਖਲ ਰਹਿੰਦਾ ਹੈ, ਉੱਡਦਾ ਹੋਇਆ ਨਜ਼ਰ ਆਉਂਦਾ ਹੈ ਔਰ ਬਾਅਦ ਦੇ ਵਿੱਚ ਇਹ ਵਾਪਸ ਚਲਾ ਜਾਂਦਾ। ਹਾਲਾਂਕਿ ਹੁਣ ਇਹ ਵਾਪਸ ਜਾ ਚੁੱਕਾ ਹੈ, ਪਰ ਸਵਾਲ ਜ਼ਰੂਰ ਖੜੇ ਹੋਏ ਨੇ ਔਰ ਇੱਕ ਵਾਰ ਫਿਰ ਪਾਕਿਸਤਾਨ ਦੀ ਇਹ ਨਾਪਾਕ ਹਰਕਤ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਬਾਰਡਰ ਦੇ ਨੇੜੇ ਹੁਸੈਨੀਵਾਲਾ ਪਿੰਡ ਹੈ, ਜਿੱਥੇ ਇਹ ਆਸਮਾਨ ਦੇ ਵਿੱਚ ਪਾਕਿਸਤਾਨੀ ਗੁਬਾਰਾ ਦੇਖਿਆ ਹੈ ਔਰ ਨਾਪਾਕ ਹਰਕਤਾਂ ਪਾਕਿਸਤਾਨ ਦੇ ਵੱਲੋਂ ਲਗਾਤਾਰ ਜਾਰੀ ਨੇ ਔਰ ਉਸੇ ਦੇ ਤਹਿਤ ਇਸ ਨੂੰ ਦੇਖਿਆ ਜਾ ਰਿਹਾ। ਹਰੇ ਰੰਗ ਦਾ ਇਹ ਗੁਬਾਰਾ ਸੀ, ਸਟਾਰ ਦੀ ਸ਼ੇਪ ਦਾ ਇਹ ਗੁਬਾਰਾ ਸੀ, ਜੋ ਕਿ ਭਾਰਤੀ ਹਵਾਈ ਸੀਮਾ ਦੇ ਵਿੱਚ ਦਾਖਲ ਹੁੰਦਾ ਹੈ ਔਰ ਬਾਅਦ ਦੇ ਵਿੱਚ ਕੁਝ ਸਮੇਂ ਬਾਅਦ ਉੱਥੋਂ ਵਾਪਸ ਚਲਾ ਜਾਂਦਾ ਹੈ।